ਦਵਾਈ ਲਿਆਏ, ਛੁੱਟੀ ਮਿਲ ਗਈ, ਉਦੋਂ ਬਾਅਦ ਬੰਦਾ ਆਪਣਾ ਮੋਬਾਈਲ ਕੱਢਦਾ ਤੇ ਚੱਲ। ਨਾ ਚਾਹ ਦੀ ਗੱਲ, ਨਾ ਪਾਣੀ ਦੀ ਗੱਲ, ਨਾ ਕੋਈ ਦਾਤਣ, ਨਾ ਕੁਰਲੀ, ਨਾ ਮੂੰਹ ਧੋਣਾ, ਪਹਿਲਾਂ ਸਰਾਣੋਂ ਚੱਕ ਕੇ ਮੋਬਾਈਲ ਦੇਖਦੇ ਆ। ਸੋ ਇਹ ਵੀ ਬਹੁਤ ਵੱਡੀ ਬਿਮਾਰੀ ਆ। ਵੀ ਮੇਰਾ ਵੀਰ ਕੋਸ਼ਿਸ਼ ਕਰਿਆ ਕਰੋ ਮੋਬਾਈਲਾਂ ਦੇ ਉੱਤੋਂ ਧਿਆਨ ਘਟਾ ਕੇ ਨਾ ਕਿਤਾਬਾਂ ਵੱਲ ਜੋੜ ਗਏ ਆ। ਪਿੰਡਾਂ 'ਚ ਲਾਇਬ੍ਰੇਰੀ ਜੀਵਨੀਆਂ ਪੜ੍ਹ ਗਏ, ਸਿੱਖ ਮਿਸਲ ਕਾਲ ਹੋਇਆ ਉਹਦਾ ਇਤਿਹਾਸ ਸਮਝ ਗਏ, ਬੰਦਾ ਸਿੰਘ ਬਹਾਦਰ, ਹਰੀ ਸਿੰਘ ਨਲੂਆ, ਸੁੱਖਾ ਸਿੰਘ, ਮਹਿਤਾਬ ਸਿੰਘ, ਬੋਤਾ ਸਿੰਘ, ਗਰਜਾ ਸਿੰਘ, ਕਿੰਨੇ ਯੋਧੇ ਹੋਏ ਨੇ ਜਿਨ੍ਹਾਂ ਬਾਰੇ ਸਾਨੂੰ ਜਾਣਨ ਦੀ, ਸਮਝਣ ਦੀ, ਪੜ੍ਹਨ ਦੀ ਲੋੜ ਆ। ਕਿਉਂਕਿ ਇਤਿਹਾਸ ਤੋਂ ਪ੍ਰੇਰਨਾ ਲੈ ਕੇ, ਸੇਧ ਲੈ ਕੇ ਤਾਕਤ ਮਿਲਦੀ ਹੈ ਤੇ ਅੱਗੇ ਕੌਮਾਂ ਲੜਦੀਆਂ ਨੇ। ਸੋ ਮੋਬਾਈਲ ਦਾ ਗੁਰੇਜ਼ ਮੇਰਾ ਵੀਰ ਘੱਟ ਕਰਿਆ ਕਰੋ, ਵਰਤੋਂ ਜਿਹੜੀ ਘੱਟ ਕਰੋ, ਗੁਰੇਜ਼ ਕਰਿਆ ਕਰੋ ਤੇ ਕਿਤਾਬਾਂ ਨਾਲ ਵੱਧ ਤੋਂ ਵੱਧ ਜੁੜੋ। ਮੇਰਾ ਬਹੁਤ ਜ਼ੋਰ ਹੈ। ਮੈਂ ਆਪਣੀ ਜ਼ਿੰਦਗੀ ਦੀ ਗੱਲ ਤੁਹਾਨੂੰ ਦੱਸਣ ਲੱਗਿਆ। ਮੇਰਾ ਪਿਛੋਕੜ ਉਹ ਜਿਹੇ ਪਾਸਿਓਂ ਆਇਆ ਜਿੱਧਰ ਮੁੰਡੇ ਲੜਦੇ ਲੁੜਦੇ ਹੁੰਦੇ ਆ, ਜਿਹਨੂੰ ਗੈਂਗਸਟਰ ਕਹਿੰਦੇ ਆ। ਜਦੋਂ ਮੈਂ ਜੇਲ੍ਹ ਗਿਆ ਪਹਿਲੀ ਵਾਰੀ ਬਰਨਾਲੇ ਇੱਥੇ, ਤਾਂ ਮੈਂ ਸੋਚਿਆ ਮੈਂ ਯਾਰ ਇਕੱਲੇ ਰਹਿ ਗਏ, ਅੰਦਰ ਜੀ ਨਾ ਲੱਗੇ।
ਲੱਖੇ ਬਾਈ ਭਾਨਾ ਸਿੱਧੂ।
ਹਾਂ ਬਾਈ ਜਿੰਦਾਬਾਦ ਆ ਬਾਈ, ਸਾਰੇ ਜਿੰਦਾਬਾਦ, ਤੁਸੀਂ ਸਾਰੇ ਜਿੰਦਾਬਾਦ, ਸਾਰੇ ਜਿੰਦਾਬਾਦ। ਸਭ ਤੋਂ ਵੱਡੀ ਜਿੰਦਾਬਾਦ ਤੁਹਾਡੀ ਆ ਬਾਈ। ਮੈਂ ਬਾਈ ਗੱਲ ਸੁਣਾਉਣਾ ਸੁਣੀ,
ਇੱਕ ਮਿੰਟ ਬੜਾ ਚੁੱਪ ਕਰਾ ਦਿਓ ਬਾਈ।
ਮੈਂ ਜ਼ਿੰਦਗੀ ਦਾ ਤੁਹਾਨੂੰ ਉਹ ਮੋੜ ਦੱਸਣ ਲੱਗਿਆ ਵੀ ਬੰਦਾ ਮੋੜਾ ਕਿਵੇਂ ਖਾਂਦਾ ਜ਼ਿੰਦਗੀ 'ਚ। ਮੈਂ ਸੋਚਿਆ ਮੈਂ ਕਿਹਾ ਯਾਰ ਸਮਾਂ ਲੰਘਾਉਣਾ ਸੀ, ਕਿਵੇਂ ਲੰਘਾਈਏ ਯਾਰ, ਕਿਉਂਕਿ ਆਪਾਂ ਉਹ ਕੋਈ ਚਾਹ ਪੀ ਜਾਇਆ ਕਰੇ ਕਿਸੇ ਕੋਲ ਬਹਿ ਕੇ, ਕੋਈ ਕੈਰਮ ਬੋਰਡ ਖੇਡੀ ਜਾਇਆ ਕਰੇ, ਕੋਈ ਤਾਸ਼ ਕੁੱਟੀ ਜਾਇਆ ਕਰੇ, ਉਵੇਂ ਵੀ ਸਮਾਂ ਲੰਘ ਜਾਂਦਾ ਅੰਦਰ ਜੇਲ੍ਹਾਂ 'ਚ। ਪਰ ਮੈਂ ਨਾਲ ਦੇ ਸਾਥੀ ਨੂੰ ਕਿਹਾ, ਮੈਂ ਮੈਨੂੰ ਕਿਤਾਬਾਂ ਦੇ ਕੇ ਜਾ ਕੁਝ। ਚਲੋ ਕਿਤਾਬਾਂ ਦੇ ਗਿਆ, ਮੈਂ ਪੜ੍ਹਨੀਆਂ ਸ਼ੁਰੂ ਕੀਤੀਆਂ। ਹੌਲੀ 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 ਚੇਟਕ ਇਹੋ ਜਿਹੀ ਲੱਗੀ, ਮੈਂ ਪੜ੍ਹਦਾ ਗਿਆ, ਪੜ੍ਹਦਾ ਗਿਆ, ਪੜ੍ਹਦਾ ਗਿਆ। ਤਾਂ ਮੇਰਾ ਬਹੁਤਾ ਜੀਵਨ, ਮੇਰੀ ਜ਼ਿੰਦਗੀ ਦਾ ਟਰਨਿੰਗ ਪੁਆਇੰਟ ਜਿਹਨੂੰ ਆਪਾਂ ਕਹਿ ਸਕਦੇ ਹਾਂ, ਕਿਤਾਬਾਂ ਵੀ ਹੈਗੀਆਂ। ਸਮਝ ਬੰਦੇ ਨੂੰ ਜਿੱਥੇ ਸੰਘਰਸ਼ਾਂ 'ਚੋਂ ਆਉਂਦੀ ਹੈ, ਜਿੱਥੇ ਬੰਦਾ ਤਰਾਸ਼ਿਆ ਜਾਂਦਾ ਹਾਲਾਤਾਂ 'ਚੋਂ ਨਿਕਲ ਕੇ, ਉੱਥੇ ਕਿਤਾਬਾਂ ਬਹੁਤ ਵੱਡਾ ਯੋਗਦਾਨ ਪਾਉਂਦੀਆਂ ਨੇ। ਸਭ ਤੋਂ ਵੱਡੀ ਗੱਲ ਤੁਹਾਨੂੰ ਦੱਸਣ ਲੱਗਿਆ ਮੈਂ ਅੱਜ, ਜਦੋਂ ਬੰਦਾ ਡੋਲ ਜਾਂਦਾ ਕਿਸੇ ਕੰਮ 'ਚ, ਬੰਦਾ ਢੇਰੀ ਢਾਹ ਦਿੰਦਾ ਵੀ ਯਾਰ ਆਹ ਤਾਂ ਮੁਸ਼ਕਲ ਹੈ, ਹੱਲ ਨਹੀਂ ਹੋਣਾ, ਲੜਿਆ ਨਹੀਂ ਜਾਣਾ, ਤਾਂ ਤੁਸੀਂ ਇੱਕ ਗੱਲ ਚੇਤੇ ਰੱਖਿਓ, ਕਿਸੇ ਵੀ ਇਤਿਹਾਸ ਦੇ ਯੋਧੇ ਨੂੰ ਯਾਦ ਕਰ ਲਿਓ, ਉਹਨੂੰ ਪੜ੍ਹ ਲਿਓ, ਤੇ ਕੱਲਾ ਬੰਦਾ ਹੀ ਖਿਲਾਰਾ ਪਾ ਦਿੰਦਾ।
ਇਹ ਬਹੁਤ ਹੌਸਲਾ ਦਿੰਦੀਆਂ ਨੇ ਚੀਜ਼ਾਂ। ਅੱਜ ਅਸੀਂ ਕਹਿ ਦਿੰਨੇ ਆ ਕਿ ਦੁੱਲਾ ਕੌਣ ਸੀ, ਜੱਗਾ ਕੌਣ ਸੀ, ਸੁੱਚਾ ਕੌਣ ਸੀ, ਜਿਉਣਾ ਕੌਣ ਸੀ, ਜਿਨ੍ਹਾਂ ਨੇ ਵਕਤ ਪਾਇਆ ਹਕੂਮਤਾਂ ਨੂੰ, ਕੱਲਿਆਂ ਕੱਲਿਆਂ ਨੇ ਤਖਤੇ ਪਲਟਤੇ ਸੀ। ਭਾਈ ਅੱਜ ਵੀ ਪੜ੍ਹਦੇ ਆ ਨਾ, ਜਾਂ ਗੀਤ ਮੰਨ ਲਓ ਗੀਤ ਚੱਲਦਾ ਕਦੇ ਦੁੱਲੇ ਦਾ, ਦੁੱਲੇ ਭੱਟੀ ਦਾ ਗੀਤ ਚੱਲਦਾ, ਉਹਨੇ ਦਿੱਲੀ ਦੇ ਕਿੰਗਰੇ ਢਾਤੇ ਸੀ, ਵਿੱਚ ਹੀ ਬੇਗਮਾਂ ਬੰਨ੍ਹ ਲਈਆਂ ਸੀ ਤੇ ਲਲਕਾਰਿਆ ਸੀ ਅਕਬਰ ਨੂੰ ਵੀ ਆ ਜਾ। ਜਦੋਂ ਇਹ ਸੋਚਦੇ ਆ ਨਾ ਯਾਰ ਵੀ ਇੱਕ ਬੰਦਾ ਏਡੀ ਵੱਡੀ ਸਲਤਨਤ ਨੂੰ, ਏਡੀ ਵੱਡੀ ਹਕੂਮਤ ਨੂੰ ਚੈਲੰਜ ਕਰ ਸਕਦਾ ਹੈ ਤੇ ਅਸੀਂ ਕਿਉਂ ਨਹੀਂ? ਇਹ ਚੀਜ਼ਾਂ ਹੁੰਦੀਆਂ ਨੇ। ਗੀਤ ਵੀ ਉਹ ਸੁਣਿਆ ਕਰੋ ਜਿਹੜੇ ਪ੍ਰੇਰਨਾ ਦਿੰਦੇ ਆ, ਇਤਿਹਾਸ ਨਾਲ ਜੋੜਦੇ ਆ। ਯੋਧਿਆਂ ਦੀਆਂ ਬਾਰਾਂ ਵੀਰ ਰਸ ਦੀਆਂ ਗੱਲਾਂ ਹੁੰਦੀਆਂ ਨੇ ਬਹੁਤ ਵਾਰੀ। ਅੱਜ ਕੱਲ ਵੀਰ ਰਸ ਦੇ ਵਿੱਚ ਆਪਾਂ ਆਪਣੀਆਂ ਬਾਰਾਂ ਸਾਡੇ ਢਾਡੀ ਗਾਉਣੋਂ ਵੀ ਭਰਾਵੋ ਹਟ ਗਏ ਤੇ ਆਪਾਂ ਸੁਣਨੋਂ ਵੀ ਹਟ ਗਏ। ਇਹ ਚੀਜ਼ਾਂ ਨਾਲ ਜੁੜਨ ਦੀ ਲੋੜ ਆ। ਨੌਜਵਾਨਾਂ ਨੂੰ ਬੇਨਤੀ ਇਹ ਹੈ, ਵੱਧ ਤੋਂ ਵੱਧ ਇਹਨਾਂ ਚੀਜ਼ਾਂ ਨਾਲ ਬਾਈ ਜੁੜੋ, ਤੁਹਾਡਾ ਜੀਵਨ ਬਦਲ ਜਾਣਾ ਯਾਰ, ਜ਼ਿੰਦਗੀ ਬਦਲ ਜਾਂਦੀ ਆ। ਮੇਰੀ ਬਦਲੀ ਆ ਬਾਈ, ਮੈਂ ਤਾਂ ਦੱਸਣ ਲੱਗਿਆ। ਜੇ ਮੈਂ ਇੱਥੋਂ ਤੱਕ ਆਇਆ ਤਾਂ ਬਹੁਤ ਇਹਨਾਂ ਗੱਲਾਂ ਦਾ ਯੋਗਦਾਨ ਮੇਰੀ ਜ਼ਿੰਦਗੀ 'ਚ ਰਿਹਾ। ਸੋ ਮੈਂ ਹੁਣ ਗੱਲਬਾਤ ਕਰਦਾ, ਤੁਸੀਂ ਬਹੁਤ ਮੈਨੂੰ ਪਤਾ ਬੜੇ ਸਬਰ ਦੇ ਨਾਲ ਸੁਣ ਰਹੇ ਹੋ, ਪੂਰੇ ਐ ਸਾਹ ਵੀ ਉੱਚਾ ਲੈ ਰਹੇ, ਪਰ ਅਮਲ ਵੀ ਕਰਿਆ ਕਰੋ। ਤੇ ਆਪਾਂ ਇੱਕ ਮੈਂ ਹੋਰ ਕਹਿਣਾ ਚਾਹੁੰਦਾ ਵੀ ਜਿਹੜੀਆਂ ਫੋਰਸਾਂ ਨੇ, ਇਹ ਫੋਰਸਾਂ ਜਦੋਂ ਜਾਬਤੇ 'ਚ ਹੋ ਗਈਆਂ ਨਾ, ਤਾਂ ਜੰਗ ਉਦੋਂ ਜਿੱਤੀ ਜਾਂਦੀ ਹੈ। ਫੋਰਸਾਂ ਦਾ ਜਾਬਤੇ 'ਚ ਹੋਣਾ ਬਹੁਤ ਜ਼ਰੂਰੀ ਹੈ। ਤੁਸੀਂ ਜਾਬਤੇ 'ਚ ਰਹਿ ਕੇ ਹੀ ਜਿੱਤ ਸਕਦੇ ਹੋ। ਜਦੋਂ ਫੋਰਸਾਂ ਬੇਕਾਬੂ ਹੋ ਜਾਂਦੀਆਂ ਨੇ, ਬੇਲਗਾਮ ਹੋ ਜਾਂਦੀਆਂ ਨੇ, ਫਿਰ ਫੋਰਸਾਂ ਹਾਰ ਜਾਂਦੀਆਂ। ਸੋ ਸਾਡੇ ਕੋਲੇ ਜਾਬਤਾ ਰਹਿਣਾ ਬਹੁਤ ਜ਼ਰੂਰੀ ਆ, ਸਬਰ ਰੱਖਣਾ ਬਹੁਤ ਜ਼ਰੂਰੀ ਹੈ। ਹਰ ਗੱਲ ਦਾ, ਮਸਲੇ ਦਾ ਹੱਲ ਇਹ ਚੁਟਕੀਆਂ ਨਾਲ ਨਹੀਂ ਹੁੰਦਾ ਹੁੰਦਾ ਵੀ ਚੁਟਕੀ ਮਾਰੀ ਮਸਲੇ ਦਾ ਹੱਲ ਹੋ ਗਿਆ। ਨਹੀਂ, ਸਾਡੀ ਨੌਜਵਾਨੀ ਤੱਤੀ ਬਹੁਤ ਹੁੰਦੀ ਹੈ। ਮੈਂ ਤੁਹਾਡੇ 'ਚ ਹੀ ਆ ਗਿਆ ਨਾ, ਮੈਂ ਤੁਹਾਡੇ ਨਾਲ ਬਹੁਤ ਤੱਤਾ ਸੀ ਕਿਤੇ, ਪਰ ਮੈਨੂੰ ਹੌਲੀ ਹੌਲੀ ਸਮਝ ਪਈ ਵੀ ਹਰ ਮਸਲੇ ਦਾ ਹੱਲ ਜਿੰਨਾ ਅਸੀਂ ਗਰਮੀ ਨਾਲ ਕਰਨਾ ਚਾਹੁੰਦੇ ਆ, ਜਿੰਨਾ ਛੇਤੀ ਕਰਨਾ ਚਾਹੁੰਦੇ ਆ, ਉਹਨੂੰ ਹੌਲੀ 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 ਸਬਰ ਨਾਲ। ਆਹ ਜਿੰਨੀਆਂ ਫੋਰਸਾਂ ਖੜੀਆਂ ਨੇ, ਆਲੇ ਦੁਆਲੇ ਪੁਲਿਸਾਂ ਖੜੀਆਂ ਨੇ, ਪ੍ਰਸ਼ਾਸਨ ਖੜਾ ਹੈ, ਇਹ ਤੁਹਾਡੇ ਹੁੱਲੜਪੁਣੇ ਤੋਂ ਘੱਟ, ਤੁਹਾਡੇ ਜਾਬਤੇ ਤੋਂ ਵੱਧ ਡਰਦੀਆਂ। ਇਸੇ ਕਰਕੇ ਨੌਜਵਾਨੀ ਦੇ ਉੱਤੇ ਲਾਠੀ ਚਾਰਜ ਕਰਨਾ, ਡਾਂਗਾਂ ਮਾਰਨੀਆਂ ਸੌਖੀਆਂ ਹੋ ਜਾਂਦੀਆਂ ਇਹਨਾਂ ਨੂੰ, ਪਰ ਜਿਹੜੇ ਇਹਨਾਂ ਦੇ ਜਾਬਤਾ ਵਾਲੇ ਬੰਦੇ ਹੁੰਦੇ ਨੇ ਯੂਨੀਅਨ ਵਾਲੇ, ਉਹਨਾਂ ਤੇ ਡਾਂਗਾਂ ਭਰਾਉਣੀਆਂ ਬਹੁਤ ਔਖੀਆਂ ਹੋ ਜਾਂਦੀਆਂ। ਇੱਕ ਹੋਰ ਗੱਲ ਸੁਣ ਲਓ, ਮੇਰੀ ਬੇਨਤੀ ਆ ਬਾਈ, ਪਿੰਡਾਂ ਦੇ ਵਿੱਚ ਮੈਂ ਬੋਲਦਾ ਹੁੰਨਾ, ਪ੍ਰਚਾਰ ਕਰਦਾ ਹੁੰਦਾ, ਮੇਰਾ ਹਰ ਥਾਂ ਇੱਕੋ ਹੀ ਪ੍ਰਚਾਰ ਹੈ, ਇੱਕੋ ਹੀ ਗੱਲ ਮੈਂ ਕਹਿੰਦਾ ਰਹਿਣਾ ਕਿ ਬਾਈ ਪਿੰਡਾਂ ਦੇ ਵਿੱਚ ਜਥੇਬੰਦਕ ਰੂਪ ਵਿੱਚ ਇਕੱਠੇ ਹੋ ਜਾਓ, ਜੇ ਬਚਣਾ ਤਾਂ ਇਕੱਠੇ ਹੋ ਜਾਓ ਬਾਈ। ਬੜਾ ਜ਼ੋਰ ਲੱਗਿਆ ਅੱਡੀ ਚੋਟੀ ਦਾ, ਉਹ ਮੋਦੀ ਤੋਂ ਲੈ ਕੇ ਭਾਰਤੀ ਏਜੰਸੀਆਂ ਦਾ, ਇੱਥੋਂ ਪੰਜਾਬ ਸਰਕਾਰ ਦਾ, ਏਜੰਸੀਆਂ ਦਾ, ਵੀ ਲੋਕਾਂ ਨੂੰ ਦਫਾੜ ਕਰ ਦਿਓ, ਜਥੇਬੰਦਕ ਨਹੀਂ ਹੋਣ ਦੇਣਾ। ਇਹਨਾਂ ਦਾ ਜ਼ੋਰ ਲੱਗਿਆ ਕਿ ਜਥੇਬੰਦੀਆਂ ਵਾਲੇ ਜੀ ਫੰਡ ਇਕੱਠਾ ਕਰਨ ਦੇ ਮਾਰੇ ਧਰਨੇ ਲਾ ਲੈਂਦੇ ਆ ਜੀ, ਜਥੇਬੰਦੀਆਂ ਵਾਲੇ ਜੀ ਉੱਥੇ ਧਰਨਾ ਮੋਰਚਾ ਵੇਚ ਆਏ ਜੀ। ਗੁੱਸਾ ਨਾ ਕਰਿਓ ਬਾਈ, ਮੈਂ ਉਹ ਬੰਦਾ ਜਿਹੜੇ ਬੰਦੇ ਨੂੰ ਸਤਾਈ ਤਰੀਕ ਤੋਂ ਸਟੇਜ ਦੇ ਉੱਤੋਂ ਗਦਾਰ ਕਹਿਤਾ ਸੀਗਾ, ਉਹਨੂੰ ਯਾਦ ਹੋਣਾ ਵੀ ਲੱਖਾ ਤੇ ਦੀਪ ਗਦਾਰ ਆ। ਪਰ ਮੈਂ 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 ਉਹ ਗੱਲ ਨੂੰ ਵਿੱਚ ਹੀ ਪੀ ਗਿਆ। ਗੁੱਸਾ ਕਿਹਦੇ ਚ ਮਨ ਚ ਨਹੀਂ ਹੁੰਦਾ। ਬਹੁਤ ਮੀਡੀਆ ਮੇਰੇ ਕੋਲੇ ਆਉਂਦਾ ਸੀ ਕਿ ਬਾਈ ਤੈਨੂੰ ਗਦਾਰ ਕਿਹਾ ਗਿਆ, ਹਾਲਾਂਕਿ ਪਰਚੇ ਵੀ ਸਾਡੇ ਤੋਂ ਤੋਂ ਬਾਅਦ ਹੋਏ ਉੱਥੇ। ਮੈਂ ਕੋਈ ਗੱਲ ਨਹੀਂ।